ਪ੍ਰਤਾਪ ਬਾਜਵਾ ਨੇ ਕਾਂਗਰਸੀ ਵਰਕਰਾਂ ਨੂੰ ਸੰਬੋਧਿਤ ਕਰਦਿਆਂ NETFLIX ਤੇ ਮੌਜੂਦ El Chapo series ਦਾ ਜ਼ਿਕਰ ਕੀਤਾ। ਉਹਨਾਂ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਿਆ ਕਿ ਉਸੇ ਤਰ੍ਹਾਂ ਗੈਂਗਸਟਰ ਚਲਾ ਰਹੇ ਨੇ ਪੰਜਾਬ ਦੀ ਸਰਕਾਰ। ਤੁਸੀਂ ਵੀ ਸੁਣੋ ਹੋਰ ਕੀ ਕੁਝ ਕਿਹਾ ਪ੍ਰਤਾਪ ਬਾਜਵਾ ਨੇ।
ਆ ਜਦੋਂ ਕਿਤੇ ਆ NETFLIX ਤੇ ਫਿਲਮਾਂ ਵੇਖਦੇ ਹੋ, ਮੈਕਸੀਕੋ ਦੇ ਵਿੱਚ ਵੇਖੀਆਂ ਸੀ, ਇੱਕ ਬਹੁਤ ਵੱਡਾ ਡਰੱਗ ਲਾਰਡ ਸੀ, El Chapo ਦਾ ਨਾਂ ਸੀ, ਉਹ ਸਰਕਾਰਾਂ ਮੈਕਸੀਕੋ ਦੇ ਵਿੱਚ ਜੇਲ੍ਹਾਂ ਵਿੱਚੋਂ ਚਲਾਉਂਦਾ ਸੀ। ਇਸ ਤਰ੍ਹਾਂ ਹੀ ਵੈਨੇਜ਼ੁਏਲਾ ਦੇ ਵਿੱਚ, ਇਸ ਤਰ੍ਹਾਂ ਹੀ ਕੋਲੰਬੀਆ ਦੇ ਵਿੱਚ ਸਰਕਾਰਾਂ ਜੇਲ੍ਹਾਂ ਵਿੱਚੋਂ ਚੱਲਦੀਆਂ ਸੀ, ਗੈਂਗਸਟਰ ਚਲਾਉਂਦੇ ਸੀ, ਡਰੱਗ ਵਾਰਲੋਰਡ ਚਲਾਉਂਦੇ ਸੀ। ਅੱਜ ਉਹੀ ਹਾਲ ਇੱਥੇ ਸਾਡੀਆਂ ਜੇਲ੍ਹਾਂ ਵਿੱਚ ਹੈ। ਜੋ ਹਾਈ ਕੋਰਟ ਨੇ ਪਿੱਛੇ ਗੱਲ ਕਹੀ ਹੈ, ਆਨਰੇਬਲ ਹਾਈ ਕੋਰਟ ਨੇ, ਇੱਕ ਸਾਲ ਦੇ ਵਿੱਚ ਇੱਕ ਪੰਜਾਬ ਦੀ ਜੇਲ੍ਹ ਹੈ ਜਿੱਥੋਂ ਚਾਲੀ ਲੱਖ ਟੈਲੀਫੋਨ ਇੱਕ ਜੇਲ੍ਹ ਚੋਂ ਹੋਏ। ਵੱਡੇ ਗੈਂਗਸਟਰ ਲਾਰੈਂਸ ਬਿਸ਼ਨੋਈ ਵਰਗੇ ਅਨੇਕਾਂ ਇੱਥੇ ਜੇਲ੍ਹਾਂ 'ਚ ਬੈਠੇ ਨੇ, ਸਰਕਾਰਾਂ ਉਹਨਾਂ ਦੇ ਨਾਂ ਤੇ ਚੱਲ ਰਹੀਆਂ, ਜੋ ਚਾਹੁੰਦੇ ਨੇ ਉਸੇ ਮੁਤਾਬਕ ਸਾਰੇ ਕੰਮ ਹੋ ਰਹੇ ਨੇ। ਹਰ ਪਾਸਿਓਂ ਆਰਥਿਕ ਤੌਰ ਤੇ ਪੰਜਾਬ ਪਛੜਦਾ ਜਾ ਰਿਹਾ। ਆ ਮੇਰੇ ਭਰਾ ਇੱਥੇ ਬੈਠੇ ਨੇ, ਸਾਡੇ ਨੌਜਵਾਨ ਬੱਚਿਆਂ ਦਾ ਇਹ ਹਾਲ ਹੈ ਮੇਰੇ ਵੀਰੋ ਕਿ ਕਿਸ ਤਰ੍ਹਾਂ ਤੁਸੀਂ ਆ ਨਿਕਾਰਾਗੁਆ ਦੇ ਵਿੱਚ ਇੱਕ ਫਲਾਈਟ ਵੇਖੀ, ਸਾਰਾ ਜਹਾਜ਼ ਹੀ ਜਿਹੜਾ ਸੀ ਪੰਜਾਬੀਆਂ ਦਾ ਭਰਿਆ ਸੀ, ਉਹ ਉਤਾਰ ਲਿਆ ਗਿਆ। ਅੱਜ ਹਾਲਾਤ ਕੀ ਨੇ ਕਿ ਮੈਕਸੀਕੋ ਦੀ ਕੰਧ ਟੱਪਣ ਵਾਸਤੇ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਰੇਟ ਚੱਲ ਰਿਹਾ। ਫਰਜ਼ੀ ਇੱਥੇ ਏਜੰਟ ਫਿਰਦੇ ਨੇ, ਕੋਈ ਗਵਰਨਮੈਂਟ ਦਾ ਡਰ ਨਹੀਂ, ਕੋਈ ਖੌਫ ਨਹੀਂ। ਕਰੋੜਾਂ ਅਰਬਾਂ ਰੁਪਏ ਦੀਆਂ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਪੇਰੈਂਟਸ ਦੇ ਨਾਲ, ਬੱਚਿਆਂ ਦੇ ਨਾਲ, ਉਹਨਾਂ ਨੂੰ ਕੋਈ ਪੁਲਿਸ ਨੇ ਕਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਉਹਨਾਂ ਇਸ ਕਿਸਮ ਦੇ ਫਰਜ਼ੀ ਜਿਹੜੇ ਲੋਕ ਨੇ ਇਹਨਾਂ ਨੂੰ ਰੋਕ ਪਾ ਦਿੱਤੀ ਜਾਏ। ਕੋਈ ਸਾਡਾ ਫਿਊਚਰ ਹੈ ਨਹੀਂ। ਕਹਿੰਦੇ ਸੀ ਸਾਡੇ ਮੁੱਖ ਮੰਤਰੀ ਸਾਹਿਬ, ਸਾਰੇ ਵੀਰ ਭੈਣਾਂ ਸੁਣਦੇ ਨੇ ਕਿ ਫਿਕਰ ਨਾ ਕਰੋ। ਜਦੋਂ ਨਵੇਂ ਨਵੇਂ ਆਏ ਸੀ, ਇਹਨਾਂ ਨੂੰ ਪੁੱਛਿਆ ਗਿਆ ਤੁਹਾਡਾ ਟੀਚਾ ਕੀ ਹੈ ਮਾਨ ਸਾਹਿਬ ਨੂੰ, ਤੇ ਮਾਨ ਸਾਹਿਬ ਨੇ ਕਿਹਾ ਮੇਰਾ ਟੀਚਾ ਹੈ ਜਿਹੜੇ ਬਾਹਰ ਗਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਣਾ। ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਮੈਨੂੰ ਸਾਲ ਇੱਕ ਅੱਧਾ ਦੇ ਦਿਓ, ਗੋਰੇ ਆ ਕੇ ਵੀ ਪੰਜਾਬ 'ਚ ਕੰਮ ਕਰਿਆ ਕਰਨ। ਆ ਤੁਸੀਂ ਹਾਲਾਤ ਵੇਖ ਹੀ ਲਏ।
ਜਿਸ ਸਪੀਡ ਦੇ ਨਾਲ ਨੌਜਵਾਨ ਛੱਡ ਕੇ ਜਾ ਰਹੇ, ਇੱਕ ਲੇਟੈਸਟ ਸਟੱਡੀ ਆਈ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਨੇ ਇੱਕ ਕੇਸ ਸਟੱਡੀ ਕੀਤੀ ਪੰਜਾਬ ਦੀ, ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸੱਤਰ ਹਜ਼ਾਰ ਕਰੋੜ ਰੁਪਈਆ ਹਰ ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਬਾਹਰਲੇ ਮੁਲਕਾਂ ਵਿੱਚ ਜਾਣ ਵਾਸਤੇ, ਸੱਤਰ ਹਜ਼ਾਰ ਕਰੋੜ ਰੁਪਈਆ ਐਵਰੇਜ ਪੰਜਾਬ ਦਾ ਹਰ ਸਾਲ ਬਾਹਰਲੇ ਮੁਲਕਾਂ 'ਚ ਤੁਹਾਡਾ ਪੈਸਾ ਜਾ। ਰਿਵਰਸ ਮਾਈਗ੍ਰੇਸ਼ਨ ਇੱਥੇ ਕਿਹੜੀ ਹੋਣੀ ਸੀ?